ਆ ਜਾਓ ਮੰਨ ਲਓ ਆਪਾਂ ਨਾ ਅਸਲ ਦੇ ਵਿੱਚ ਅੱਜ ਪਹੁੰਚੇ ਆ, ਬਾਈ ਪਾਲ ਦੀ ਸੇਵਾ ਚੱਲਦੀ ਹੈ। ਪਾਲ ਖਰੋੜ ਨੇ ਇੱਥੇ 300 ਕਿੱਲੇ ਦੇ ਵਿੱਚ ਸੇਵਾ ਸ਼ੁਰੂ ਕੀਤੀ ਆ। 300 ਕਿੱਲਾ ਇਹ ਪੂਰਾ। ਬਾਈ ਬੰਦ ਕਰ ਲੇਗਾ ਆਵਾਜ਼ ਬਾਈ ਪਾਲ?
ਪਾਲ ਬਾਈ ਇੱਧਰ ਸੀਗੇ।
ਹੋਰ ਵੀਰੇ ਕੀ ਹਾਲ ਆ?
ਹੋਰ ਕਾਇਮ ਹੋ ਜੀ?
ਵਧੀਆ, ਹੋਰ ਕਾਇਮ ਆ?
ਘਾਟ ਰਹਿੰਦੀ ਸੀ
ਹੋਰ ਸੁਣੋ ਕੀ ਹਾਲ ਆ? ਪਾਲ ਬਾਈ ਕਿੱਧਰ ਆ?
ਪਾਲ ਬਾਈ ਮੈਨੂੰ ਲੱਗਦਾ ਉਹ ਟਰੈਕਟਰਾਂ ਕੋਲ ਆ।
ਉਹ ਉਧਰ ਹੋਣਗੇ ਹਨਾ। ਆ ਜਾਓ ਦੇਖ ਪੁੱਛਦੇ ਆ ਬਾਈ ਨੂੰ। ਅੱਜ ਮੇਰਾ ਇਰਾਦਾ ਸੀ, ਮੈਂ ਕਿਹਾ ਯਾਰ ਕੱਲ ਟਰੈਕਟਰ ਨਵਾਂ ਲਿਆ, ਬਾਈ ਨੂੰ ਪੁੱਛ ਕੇ ਚੱਲਦੇ ਆ ਵੀ ਕਿੰਨੀ ਕੁ ਲੋੜ ਲਾੜ ਆ, ਜੇ ਲੋੜ ਹੋਈ ਆ ਜਾਂਗੇ। ਕਰਨੇ ਆ 2 ਦਿਨ ਲਾ ਕੇ ਜਾਵਾਂਗੇ ਨਵੇਂ ਟਰੈਕਟਰ ਨਾਲ। ਹੈਂ ਹਾਂ, ਨਵੇਂ ਟਰੈਕਟਰ ਤੇ ਹਨਾ 2 ਦਿਨ ਲਾ ਕੇ ਜਾਵਾਂਗੇ ਇੱਥੇ। ਨਾਲੇ ਯਾਰ ਉਹੋ ਜਿਹੇ ਸੱਜਣ ਨੂੰ ਕਿਸੇ ਨੂੰ ਲੋਕੇਸ਼ਨ ਦਿੱਤੀ ਜਾਊ ਜਿਹੜਾ ਕਹਿੰਦਾ ਮੈਂ ਸੇਵਾ ਕਰਨੀ ਆ। ਬਾਈ ਨੂੰ ਪੁੱਛਦੇ ਆ ਜੇ ਲੋੜ ਹੋਈ, ਕਹਿੰਦੇ ਆ 300 ਕਿੱਲਾ ਪੱਧਰ ਕਰਨ ਵਾਲਾ ਇੱਥੇ। ਬਾਈ ਨਾਲ ਕਰਦੇ ਆ ਗੱਲ, ਉਹ ਫਿਰਦੇ ਲਾਤੇ ਆ ਮੈਨੂੰ। ਹਾਂ ਓਏ ਆਹ ਦੇਖੋ ਹਜੇ ਕਿੰਨਾ ਵਗੀ ਜਾਂਦਾ ਦਰਿਆ। ਬਾਈ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਹੁਣੇ ਬਾਈ ਨੂੰ ਯਾਦ ਕਰ ਰਹੇ ਤੇ ਜੇ ਸਵਰਨ ਸਿੰਘ ਨਾਲ ਗੱਲ।
ਬਾਈ ਆਏ ਹਾਏ ਹਾਏ। ਬਾਈ ਜੀ ਸਤਿ ਸ੍ਰੀ ਅਕਾਲ।
ਸਵਰਨ।
ਬਾਈ ਜੀ ਲੱਗਦੇ ਹੱਥ ਵੀਡੀਓ ਬਣਾ ਹੀ ਦਈਏ।
ਧੰਨਵਾਦ ਜੀ, ਧੰਨਵਾਦ ਮਹਾਰਾਜ, ਧੰਨਵਾਦ।
ਹੋਰ ਸੁਣਾਓ ਕਾਇਮ ਆ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਕਿੰਨਾ ਕੁ ਚਿਰ ਚੱਲਣ ਦੀ ਸੰਭਾਵਨਾ ਵਾ ਇਹ ਸੇਵਾ? ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਉਰੇ ਨਾ ਜੀ ਤਿੰਨ ਪਿੰਡ ਨੇ ਸੁਖਜਿੰਦਰ ਵੀਰੇ।
ਜੀ
ਇਹ ਪਿੰਡ ਝੁੱਗੀਆਂ ਪੀਰ ਬਖਸ਼ਾ ਜੀ, ਇਸ ਤੋਂ ਅੱਗੇ ਰਾਦਲਕੇ ਤੇ ਉਸ ਤੋਂ ਅੱਗੇ ਰਾਮ ਸਿੰਘ ਵਾਲਾ ਜੀ।
ਜੀ ਜੀ।
ਇਹ ਤਿੰਨੇ ਪਿੰਡਾਂ ਦੀ 300 ਕਿੱਲਾ ਤਾਂ ਰੇਤ ਆ ਜੀ, ਜਿਹਦੀ ਚੜੀ ਵੀ ਆ।
ਅੱਛਾ ਜੀ
250 ਤੋਂ ਹੋ ਕੇ 300 ਦੇ ਵਿੱਚ ਵਿੱਚ ਮਤਲਬ ਕਿੱਲੇ ਰਹਿਣਗੇ ਜੀ।
ਜੀ।
ਤੇ ਬਾਕੀ ਇਸ ਤੋਂ ਬਾਅਦ ਜਿਹੜੀ ਬੀਜ ਬਿਜਾਈ ਵਾਲਾ ਖੇਤ ਆ ਉਹ ਬਹੁਤ ਜ਼ਿਆਦਾ ਹੈ ਜੀ। ਚਲੋ ਉਹ ਤਾਂ ਵੱਖਰੀ ਗੱਲ ਹੈ ਜੀ, ਪਰ ਜਿਹੜੀ ਰੇਤ ਚੱਕਣ ਲਈ ਆ ਜੀ ਹਜੇ ਇਹ ਮਤਲਬ ਅੱਜ 40 ਕੁ ਟਰੈਕਟਰ 35 ਕੁ ਚੱਲ ਰਹੇ ਨੇ ਜੀ।
ਇਹ ਮਤਲਬ ਫਿਰ ਤਾਂ ਇੱਥੇ ਟਰੈਕਟਰਾਂ ਦੀ ਬਹੁਤ ਲੋੜ ਆ
ਬਹੁਤ ਲੋੜ ਆ ਜੀ। ਆਪਾਂ ਅੱਗੇ ਰਾਦਲ ਕੇ ਪਿੰਡ ਹੁਣ ਜਾਣਾ ਜੀ, ਆਹ ਕੰਮ ਨਿਬੇੜ ਕੇ, ਉੱਥੇ ਬਹੁਤ ਜ਼ਿਆਦਾ ਲੋੜ ਆ, ਤੁਹਾਨੂੰ ਲੈ ਕੇ ਚੱਲਾਂਗੇ ਜੀ।
ਬਈ। ਜੇ 300 ਕਿੱਲੇ ਦੇ ਹਿਸਾਬ ਨਾਲ ਮੇਰਾ ਅੰਦਾਜ਼ਾ ਹੈ ਵੀ ਜੇ ਇੱਕ ਟਰੈਕਟਰ ਅੱਧਾ ਕਿੱਲਾ ਪੱਧਰ ਕਰੇ ਤਾਂ ਆਪਾਂ ਨੂੰ 600 ਟਰੈਕਟਰ ਦੀ ਲੋੜ ਆ ਵੀ ਜੇ ਵੀ।
ਹਾਂਜੀ, ਪਰ ਸੁਖਜਿੰਦਰ ਵੀਰੇ 100 150 ਟਰੈਕਟਰ ਜੇ ਲੱਗ ਜੇ ਨਾ ਜੀ, ਇਹਦਾ 10 ਦਿਨਾਂ ਚ ਹਨੇਰੀ ਲਿਆ ਦੇਣਗੇ ਜੀ।
ਹਾਂਜੀ ਹਾਂ, ਵੀ ਇੱਕ ਟਰੈਕਟਰ ਜੇ ਅੱਧਾ ਕਿੱਲਾ ਪੱਧਰ ਕਰਦਾ ਤਾਂ 600 ਟਰੈਕਟਰ ਇੱਕ ਦਿਨ ਚ ਕਰ ਸਕਦਾ ਇੰਨਾ ਕੰਮ, ਪਰ ਉਹਨੇ ਟਰੈਕਟਰ ਨੂੰ ਮੈਨੇਜ ਕਰਨਾ ਔਖਾ ਹੋ ਜਾਂਦਾ।
ਹਾਂਜੀ, ਕਰ ਸਕਦਾ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ
ਤਾਂ ਮਤਲਬ 100 ਕੁ ਟਰੈਕਟਰ ਹੋ ਜੇ ਇੱਥੇ।
ਬਿਲਕੁਲ
ਮੇਰੀ ਸਲਾਹ ਮੰਨਣ ਦੇਖਣ ਵਾਲੇ ਤਾਂ ਪਤਾ ਕੀ ਕਰੋ, ਸਿੱਧਾ ਕੋਈ ਫੰਡਾ ਨਾ ਰੱਖੋ। ਜਿਹੜਾ ਬੰਦਾ ਆਪਣੀ ਇੱਕ ਟੈਂਕੀ ਭਰਾ ਕੇ ਲਿਆ ਸਕਦਾ ਤੇ ਇਧਰੋਂ ਖਾਲੀ ਲਿਜਾ ਸਕਦਾ, ਉਹ ਆਓ ਇੱਕ ਟੈਂਕੀ ਇੱਥੇ ਨੇੜੇ ਆ ਕੇ ਭਰਾ ਲਿਓ ਤੇ ਉਹਨੂੰ ਇੱਥੇ ਚਲਾਓ ਟਰੈਕਟਰ ਨੂੰ ਤੇ ਸ਼ਾਮ ਨੂੰ ਖਾਲੀ ਟਰੈਕਟਰ ਨੂੰ ਲੈ ਜਾਓ ਬਸ, ਹਨਾ ਬਾਈ ਜੀ?
ਜੀ ਜੀ। ਜੀ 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 ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਬਾਈ ਹੁਣੀ ਤੁਹਾਨੂੰ ਉਂਗਲੀ ਕਰ ਦੇਣਗੇ ਕਿ ਆਹ ਕਿੱਲੇ ਚੋਂ ਚੱਕ ਲਓ ਤੇ ਇੱਥੇ ਸੱਟ ਲਓ
ਹਾਂਜੀ ਜੀ ਬਿਲਕੁਲ। ਬਾਕੀ ਨਾ ਜੀ ਜਿਵੇਂ ਕਿਸੇ ਟਰੈਕਟਰ 'ਤੇ ਕੋਈ ਦਿੱਕਤ ਵੀ ਆਉਂਦੀ ਆ ਡੀਜ਼ਲ ਪਾਣੀ ਦੀ, ਉਹ ਸਾਰਾ ਕੁਝ ਮਹਾਰਾਜ ਦੀ ਕਿਰਪਾ ਨਾਲ ਸੇਵਾ ਸੰਗਤ ਵੱਲੋਂ, ਡੀਜ਼ਲ ਦੀ ਸੇਵਾ ਸੰਸਥਾ ਵੱਲੋਂ ਕੀਤੀ ਜਾਊ, ਕਿਉਂਕਿ ਸਾਨੂੰ ਵੀ ਸੰਗਤ ਸਪੋਰਟ ਕਰ ਰਹੀ ਹੈ ਜੀ।
ਜੀ। ਸ਼ੁਕਰ ਹੈ ਜੀ।
ਮਤਲਬ ਕਈ ਵਾਰੀ ਕਿਸੇ ਨੌਜਵਾਨ ਦੀ ਸੇਵਾ ਭਾਵਨਾ ਹੁੰਦੀ ਆ ਵੀ ਯਾਰ ਮੇਰੇ ਕੋਲ ਟਰੈਕਟਰ ਤਾਂ ਹੈਗਾ ਪਰ ਡੀਜ਼ਲ ਨਹੀਂ ਹੈਗਾ।
ਜੀ ਜੀ
ਹੁਣ ਕਈ ਨੌਜਵਾਨ ਨੇ ਉਹਦੇ 6 ਟਰੈਕਟਰ ਨੇ, ਉਹ ਕਹਿੰਦੇ ਵੀਰੇ ਅਸੀਂ ਸੇਵਾ ਕਰਨਾ ਚਾਹੁੰਦੇ ਆ ਪਰ ਡੀਜ਼ਲ ਨਹੀਂ।
ਜੀ।
ਮੈਂ ਕਿਹਾ ਤੁਸੀਂ ਆਓ, ਡੀਜ਼ਲ ਸੰਸਥਾ ਵੱਲੋਂ ਜਿਹੜਾ ਪੈ ਜਾਣਾ ਜੀ।
ਤੇ ਬਾਹਲੇ ਬੰਦਿਆਂ ਕੋਲੇ ਟਰੈਕਟਰ ਨਹੀਂ ਹੁੰਦਾ ਤੇ ਡੀਜ਼ਲ ਹੁੰਦਾ,
ਜੀ ਬਿਲਕੁਲ ਬਿਲਕੁਲ ਜੀ।
ਉਹ ਬਾਈ ਤੁਹਾਡਾ ਨੰਬਰ ਦੇ ਦਿੰਦੇ ਆ ਜੀ।
ਹਾਂਜੀ ਬਿਲਕੁਲ ਦੇ ਦਿਓ ਜੀ।
ਬਈ ਜਿਹੜੇ ਬੰਦੇ ਇੱਥੇ ਡੀਜ਼ਲ ਛੱਡ ਕੇ ਜਾਣਾ ਚਾਹੁੰਦੇ ਆ ਤਾਂ ਉਹ ਦੇਖੋ ਕਿੰਨੇ ਟਰੈਕਟਰ ਆ ਤੁਹਾਡੇ ਚੱਲੀ ਜਾਂਦੇ ਆ ਸਾਰੇ, ਤੇ ਉਹਨਾਂ 'ਚ ਡੀਜ਼ਲ ਭਰਾ ਲਓ,
ਬਿਲਕੁਲ ਜੀ, ਬਿਲਕੁਲ ਭਰਾ ਦਿਓ ਜੀ, ਬਿਲਕੁਲ ਤੁਹਾਡੀ ਸਹੀ ਗੱਲ ਹੈ।
ਹਨਾ ਜੀ?
ਹਾਂਜੀ ਬਿਲਕੁਲ
ਤੇ ਕੋਈ ਬੰਦੇ ਨੂੰ DAP ਮਿਲਦਾ ਤਾਂ DAP ਛੱਡ ਜਾਓ ਬਾਈ ਹੁਣਾਂ ਕੋਲੇ।
ਬਿਲਕੁਲ ਛੱਡ ਦਿਓ ਜੀ।
ਤੇ ਕਿਸੇ ਬੰਦੇ ਕੋਲੇ ਕੋਈ ਬੀ ਵਾਲੀ ਕੰਪਨੀ ਆ, ਕਣਕ ਦਾ ਬੀ ਦੇਣਾ ਚਾਹੁੰਦੀ ਆ, ਤਾਂ ਮੈਂ ਇੱਕ ਗੱਲ ਬੇਨਤੀ ਕਰਦਾ ਵੀ ਜੇ ਤੁਸੀਂ ਬੀ ਦੇਣਾ ਚਾਹੁੰਦੇ ਆ ਤਾਂ ਭਰਾਓ ਸਾਡੇ ਤੋਂ ਐਡ ਕਰਾ ਲਿਓ, ਠੀਕ ਆ ਕਿ ਨਹੀਂ ਬਾਈ?
ਹਾਂਜੀ ਵੀਰੇ
ਤੁਸੀਂ ਬੀ ਦੀ ਸੇਵਾ ਕਰੋਗੇ ਤਾਂ ਸਾਡੇ ਵਰਗਾ ਬੰਦਾ ਤੁਹਾਡੀ ਐਡ ਕਰ ਹੀ ਦੇਊਗਾ ਵੀ ਫਲਾਨੀ ਕੰਪਨੀ ਆ ਜਿਹੜੀ ਉਹਨੇ ਇੰਨਾ ਬੀ ਦਿੱਤਾ। ਤੇ ਬੀ ਵੀ ਤੁਹਾਨੂੰ ਬੀ ਵਾਲੇ ਵੀ ਸੰਪਰਕ ਕਰ ਲੈਣ ਜੀ।
ਹਾਂਜੀ ਬਿਲਕੁਲ ਸੰਪਰਕ ਕਰਨ ਵੀਰੇ। ਬੀਜ ਤੇ ਖਾਦ ਦੀ ਤਾਂ ਬਹੁਤ ਜ਼ਿਆਦਾ ਲੋੜ ਆ, ਡੀਜ਼ਲ ਦੀ ਸੰਗਤ ਆ ਰਹੀ ਆ ਤੇ ਇਹਦੇ ਲਈ ਤਾਂ ਸੰਗਤ ਆ ਰਹੀ ਹੈ ਜੀ, ਪਰ ਜਿਹੜਾ ਖਾਦ ਤੇ ਬੀਜ ਦੀ ਆ ਜੀ, ਇਹ ਜ਼ਰੂਰ ਬੇਨਤੀ ਕਰੋ ਵੱਧ ਚੜ੍ਹ ਕੇ ਜੀ।
ਆਵਾਜ਼ ਘੱਟ। ਹਾਂ ਹਾਂਜੀ।
ਇਹ ਤਿੰਨੇ ਪਿੰਡਾਂ ਦਾ 1000 ਕਿੱਲਾ ਜੀ ਜਿਹੜਾ ਬੀਜਣਾ ਆਪਾਂ ਨੇ।
ਜਿੰਨੇ ਬੀਆਂ ਵਾਲੇ ਆ ਨਾ ਵੀਰ, ਦੇਖੋ ਬੀ ਦੀ ਐਡ ਨਾ ਬਾਈ, ਮੈਂ ਨਾ ਮਤਲਬ ਜਦੋਂ ਮੈਂ ਬੀ ਦੀ ਕੋਈ ਵੀ ਐਡ ਕਰਦਾ ਤਾਂ ਉਦੋਂ ਮੈਂ ਸੱਚੀ ਅਗਲੇ ਨੂੰ ਪੁੱਤ ਦੀ ਸਹੁੰ ਖਵਾ ਕੇ ਕਰਦਾ, ਕਿਉਂਕਿ ਬੀ ਨੇ ਕਿਸੇ ਦੀ ਜ਼ਿੰਦਗੀ ਤੇ ਡਿਪੈਂਡ ਕਰਨਾ ਹੁੰਦਾ, ਬੀ ਤੇ ਇਕਾਨਮੀ ਖੜੀ ਆ ਪੰਜਾਬ ਦੀ, ਹਨਾ?
ਜੀ ਜੀ ਹਾਂਜੀ ਬਿਲਕੁਲ ਜੀ।
ਤਾਂ ਮੈਂ ਕਹਿੰਦਾ ਉਹਨਾਂ ਵੀ ਬਾਈ ਪੁੱਤ ਦੀ ਸਹੁੰ ਖਾ ਤੇ ਬੀ ਦੀ ਐਡ ਕਰਾ ਲਾ।
ਜੀ ਜੀ ਬਿਲਕੁਲ
ਪਰ ਮੈਂ ਇੱਥੇ ਸੱਚੀ ਬੇਨਤੀ ਕਰਦਾ ਕਿ ਤੁਸੀਂ ਬੀ ਦਿਓ, ਕੰਪਨੀਆਂ ਵਾਲੇ ਬੀ ਦਿਓ, ਅਸੀਂ ਐਡ ਕਰਾਂਗੇ ਯਾਰ, ਤੁਹਾਡੀ ਫ੍ਰੀ ਐਡ ਕਰਾਂਗੇ ਯਾਰ।
ਬਿਲਕੁਲ ਜੀ।
ਮਤਲਬ ਤੁਸੀਂ ਸਾਨੂੰ ਜਿੰਨੇ ਵਾਰ ਵੀ ਸੱਦੋਗੇ ਅਸੀਂ ਉਨੇ ਵਾਰ ਹੀ ਕਰਾਂਗੇ।
ਜੀ ਬਿਲਕੁਲ
ਤੁਸੀਂ ਬੀ ਵਧੀਆ ਵੇਚੋ ਦੁਨੀਆ ਨੂੰ ਜਿਹੜੇ ਖਰੀਦਣਾ ਚਾਹੁੰਦੇ ਆ, ਪਰ ਜਿਹੜੇ ਇੱਥੇ ਲੋੜਵੰਦ ਆ ਉਹਨਾਂ ਨੂੰ ਫ੍ਰੀ ਦਾਨ ਕਰਨ ਵਾਲੀ ਕੋਈ ਵੀ ਕੰਪਨੀ ਦੀ ਐਡ ਕਰਾਂਗੇ ਅਸੀਂ, ਹਨਾ ਬਾਈ?
ਜੀ ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਕੀਤੀ ਤੁਸੀਂ ਸੁਖਜਿੰਦਰ ਵੀਰੇ, ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ।
ਹਾਂ ਵੀ ਬਾਈ ਹੁਣਾਂ ਨੂੰ ਜੇ ਤੁਸੀਂ ਕੋਈ ਵੀ ਤੁਸੀਂ ਕਰੋਗੇ ਨਾ, ਉਹ ਆਏ ਨਹੀਂ ਵੀ ਇੱਕ ਵਾਰੀ ਫਾਹਾ ਜਾਂ ਵੜਤਾ, ਇਸ ਸਾਲ ਵੀ ਕਰੂੰਗਾ, ਅਗਲੇ ਸਾਲ ਵੀ ਕਰੂੰਗਾ, ਉਦੋਂ ਅਗਲੇ ਸਾਲ ਵੀ ਕਰੂੰਗਾ, ਜਿੰਨਾ ਚਿਰ ਤੁਸੀਂ ਸਾਦੇ ਰਹੋਗੇ ਕੋਈ ਪੈਸਾ ਨਹੀਂ ਲਊਂਗਾ। ਤੁਸੀਂ ਬਾਈ ਹੁਣਾਂ ਨੂੰ ਵੀ ਦਿਓ।
ਬਿਲਕੁਲ ਵੀਰੇ, ਧੰਨਵਾਦ ਵੀਰੇ, ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ ਜੀ।
ਹਾਂ
ਤੁਹਾਡਾ ਵੀ ਬਹੁਤ ਧੰਨਵਾਦ ਹੈ, ਤੁਸੀਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਖੜਦੇ ਹੋ।
ਹਾਂ,
ਪਿਛਲੀ ਵਾਰੀ ਅਸੀਂ ਦੇਖਿਆ ਤੁਸੀਂ ਪਿਛਲੀ ਵਾਰੀ 23 ਚ ਇੱਕ ਥਾਂ ਪੱਧਰ ਵੀ ਕਰਕੇ ਗਏ ਤੇ ਸ਼ਾਇਦ ਇੱਧਰਲੇ ਪਾਸੇ ਆਏ ਸੀ ਨਾ ਜੀ।
ਇੱਧਰ ਦੋ ਇੱਧਰ ਕੀਤੀਆਂ ਸੀ ਜੀ, ਇੱਕ ਚਾਂਦਪੁਰੇ ਕੀਤਾ ਸੀ।
ਹਾਂਜੀ ਹਾਂਜੀ ਹਾਂਜੀ, ਤੁਹਾਡਾ ਵੀ ਧੰਨਵਾਦ ਵੀਰੇ।
ਹਾਂਜੀ
ਇੱਧਰ ਕੀ ਆ ਵੀਰੇ, ਇਹ ਦਰਅਸਲ ਨਾ ਜੀ ਘੱਟ ਪਤਾ ਸੰਗਤ ਨੂੰ ਵੀ ਤਰਨਤਾਰਨ ਸਾਹਿਬ ਦੇ ਵਿੱਚ ਵੀ ਇੰਨਾ ਬਰਬਾਦੀ ਆ। ਇਹ ਤਾਂ ਮੈਂ ਤੁਹਾਨੂੰ 3 ਪਿੰਡ ਦੱਸੇ ਨੇ ਜੀ, 2 ਪਿੰਡ ਇਦੋਂ ਪਿੱਛੇ ਨੇ ਜੀ, ਇੱਕ ਪਿੰਡ ਭੋਜੋ ਕੀ, ਇੱਕ ਸ਼ਾਇਦ ਭਾਊ ਵਾਲਾ ਸ਼ਾਇਦ, ਇਦੋਂ ਅੱਗੇ 2-3 ਪਿੰਡ ਅੱਗੇ ਨੇ ਜੀ, ਰਸੂਲਪੁਰ ਤੇ ਜਿਹੜਾ ਮੁੱਠੇ ਵਾਲੀ, ਮਤਲਬ ਉਹਦੀ 8 ਪਿੰਡਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ 50 50 60 60 70 70 ਕਿੱਲੇ ਬਰਬਾਦ ਹੋਏ ਨੇ ਤੇ 150 150 200 ਕਿੱਲਾ ਦਰਿਆ 'ਚ ਖਤਮ ਹੋ ਗਿਆ ਜੀ।
ਹਾਂਜੀ ਜੀ ਜੀ ਅੱਛਾ ਜੀ,
ਉਹ ਵੱਖਰੀ ਰਹੀ ਜੀ ਗੱਲ।
ਓਹੋ ਜੀ
ਮਤਲਬ ਇੱਧਰ ਵੱਧ ਲੋੜ ਆ ਜੀ, ਜਦੋਂ ਕੋਈ ਇਨਸਾਨ ਆਉਂਦਾ ਉਹ ਅਗਲਾ ਕਹਿੰਦਾ ਵੀ ਯਾਰ ਇੱਧਰ ਜ਼ਿਆਦਾ ਨੁਕਸਾਨ ਆ, ਮਤਲਬ ਤਾਂ ਕਰਕੇ ਸੰਗਤਾਂ ਨੂੰ ਬੇਨਤੀ ਕਰੋ ਜੀ ਵੀ ਆਉਣ ਇੱਕ ਵਾਰੀ ਗੱਡੀ ਚੱਕ ਕੇ ਪਹਿਲਾਂ ਦੇਖ ਜਾਣ, ਅਗਲੇ ਦਿਨ ਟਰੈਕਟਰ ਲੈ ਕੇ ਆ ਜਾਣ ਜੀ।
ਜੀ, ਠੀਕ ਹੈ ਜੀ ਜੀ। ਕੋਈ ਗੱਲ ਨਹੀਂ ਜੀ, ਮੈਂ ਵੀ ਆਉਂਗਾ, ਮੈਂ ਵੀ ਆਉਂਗਾ ਟਰੈਕਟਰ ਲੈ ਕੇ, ਤੇ ਕੱਲ੍ਹ ਹੀ ਟਰੈਕਟਰ ਨਵਾਂ ਲਿਆ ਤੇ ਲੈ ਕੇ ਆਵਾਂਗੇ।
ਤੁਹਾਡਾ ਧੰਨਵਾਦ ਵੀਰੇ, ਧੰਨਵਾਦ ਜੀ ਵੀਰੇ, ਜੀ ਵੀਰੇ,
ਪਹਿਲਾਂ ਤੁਹਾਡੀ ਸੇਵਾ 'ਚ ਅਰਪਣ ਕਰਾਂਗੇ ਤੇ ਹੋਰ ਵੀ ਜਿੰਨੇ ਪਿਆਰ ਕਰਨ ਵਾਲੇ ਆ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਇੱਥੇ ਜ਼ਰੂਰ ਆਇਓ।
ਜੀ ਵੀਰੇ, ਜ਼ਰੂਰ ਵੀਰੇ, ਜ਼ਰੂਰ ਜੀ ਵੀਰੇ
ਝੋਨਾ ਹਜੇ ਆਪਣੇ ਵੱਢਣ 'ਚ 10 ਦਿਨ ਰਹਿੰਦੇ ਆ, 5-7 ਦਿਨ ਪਹਿਲਾਂ ਲਵਾ ਲਓ, ਫਿਰ ਉਸ ਤੋਂ ਬਾਅਦ ਉਵੇਂ ਉਵੇਂ ਆਪਾਂ ਇਹਨਾਂ ਦੀਆਂ ਕਣਕਾਂ ਆਪਣੇ ਨਾਲ ਬੀਜਣੀਆਂ, ਹਨਾ ਬਾਈ?
ਜੀ, ਬਿਲਕੁਲ ਠੀਕ ਆ ਵੀਰੇ, ਸਹੀ ਗੱਲ ਆ, ਜਮੀ ਠੀਕ ਆ ਤੁਹਾਡੀ ਗੱਲ ਜੀ।
ਹਾਂ
ਅਸਲ ਵਿੱਚ ਕਿਸਾਨ ਵੀ ਸੁਖਜਿੰਦਰ ਵੀਰੇ ਜੀ, ਅਸੀਂ ਨਾ ਪ੍ਰੋਪਰ ਲਿਖਿਆ ਵਾ ਜੀ ਤਿੰਨੇ ਪਿੰਡਾਂ ਦਾ, ਸਾਡੇ ਕੋਲ ਲਿਸਟ ਆ ਪ੍ਰੋਪਰ ਆ।
ਜੀ ਜੀ
ਕਿਸਾਨ ਵੀ 1 ਕਿੱਲਾ, ਅੱਧਾ ਕਿੱਲਾ, 2 ਕਿੱਲੇ, 3 ਕਿੱਲੇ, 4 ਕਿੱਲੇ, ਕੋਈ ਕੋਈ ਹੈਗੇ ਵਿੱਚ ਜਿਵੇਂ 10-15 ਕਿੱਲੇ ਵਾਲੇ, ਨਹੀਂ ਤਾਂ ਤੁਹਾਨੂੰ 95% ਕਿਸਾਨ ਛੋਟਾ ਹੀ ਮਿਲੂਗਾ ਤਿੰਨ ਪਿੰਡਾਂ 'ਚ।
ਜੀ
ਤੇ ਇੱਕ ਗੱਲ ਹੋਰ ਆਈ, ਜਦੋਂ 23 ਦੇ ਵਿੱਚ ਪਾਣੀ ਆਇਆ ਇੱਥੇ ਜੀ, 23 ਦੇ ਵਿੱਚ ਪੱਧਰ ਤਾਂ ਇਹਨਾਂ ਨੇ ਚਲੋ ਕਿਸੇ ਨੇ ਨਹੀਂ ਕੀਤੀ, ਤਾਂ ਇਹਨਾਂ ਨੇ ਔਖੇ ਔਖੇ ਹੋ ਕੇ ਕਿਤੇ ਹੁਣ ਪੱਧਰ ਕਰ ਲਈ।
ਜੀ ਜੀ ਜੀ।
ਐਤਕੀ ਪਹਿਲੀ ਵਾਰੀ ਝੋਨਾ ਲਾਇਆ ਸੀ 23 ਤੋਂ ਬਾਅਦ, ਇਸ ਵਾਰੀ ਤੁਹਾਡੇ ਸਾਹਮਣੇ ਖੜੇ ਨੇ, ਐਤਕੀ ਬਰਬਾਦ ਫੇਰ ਹੋ ਗਈ ਜੀ। ਮਤਲਬ ਇਸ ਕਰਕੇ ਇਸ ਇਲਾਕੇ ਨੂੰ ਵੱਧ ਲੋੜ ਹੈ ਜੀ।
ਆ ਆਪਾਂ ਬਾਈ ਜੀ ਮਤਲਬ ਇਹਦੇ ਦਰਿਆ ਦੇ ਨਾਲ ਬੰਨ ਬੰਨ ਬਣ ਰਹੇ ਆ ਵੀ ਥੋੜਾ ਬਹੁਤਾ ਚੜੇ ਤਾਂ ਇਹਦੇ ਇੱਧਰ ਆਵੇ ਨਾ
ਬੰਨ ਬੰਨ ਰਹੇ ਹਾਂ ਜੀ। ਹਾਂਜੀ ਜੀ ਵੀਰੇ, ਇੱਧਰ ਆਵੇ ਨਾ ਜੀ, ਮਤਲਬ ਬਚਾਓ ਹੋ ਜੇ, ਬੰਨ ਲਵੇ ਲਵੇ ਲਾ ਰਹੇ ਜੀ ਮਿੱਟੀ ਖੇਤ 'ਚ ਕੱਢ ਕੱਢ ਕੇ ਜੀ। ਅੱਜ 40 ਕੁ ਟਰੈਕਟਰ ਨੇ ਜੀ, ਕੱਲ ਘੱਟ ਸੀ, ਅੱਜ ਉਹ 10 ਕੁ ਹੋਰ ਟਰੈਕਟਰ ਆ ਰਹੇ ਨੇ, ਮਤਲਬ 100 ਟਰੈਕਟਰ ਹੋਵੇ ਜੀ, ਤਿੰਨ ਪਿੰਡਾਂ ਦੀ ਗੱਲੇ ਕੋਈ ਨਹੀਂ ਜੀ, ਗੱਲੇ ਕੁਛ ਨਹੀਂ ਜੀ।
ਜੀ।
ਗੁਰੂ ਸਾਹਿਬ ਨੇ ਚੜ੍ਹਦੀ ਕਲਾ ਕਰ ਦੇਣੀ ਹੈ ਜੀ।
ਸ਼ੁਕਰ ਆ ਮਾਲਕ ਦਾ ਜੀ, ਹੋ ਜਾਣਗੇ, ਬਥੇਰੇ ਹੋਣਗੇ। ਅੱਜ ਆਪਾਂ ਵੀਡੀਓ ਪਾਉਂਦੇ ਆ ਚੱਲ ਕੇ, ਤੇ ਮਾਲਕ ਕਿਰਪਾ ਕਰੇ।
ਜੀ ਵੀਰੇ, ਜੀ ਵੀਰੇ,
ਬਹੁਤ ਮੁੰਡਿਆਂ ਕੋਲੇ ਵੱਡੇ ਵੱਡੇ ਟਰੈਕਟਰ ਆ, ਉਹ ਜਿਹੜੇ ਵੱਡੇ ਵੱਡੇ ਟਰੈਕਟਰ ਆ ਉਹਨਾਂ ਤੇ ਵੱਡੇ ਵੱਡੇ ਡੈਕ ਲੱਗੇ ਆ, ਉਹਨਾਂ ਤੇ ਹੁਣ ਬਾਬਾ ਬੰਦਾ ਸਿੰਘ ਬਹਾਦਰ ਦੀਆਂ 12 ਲਾ ਕੇ ਹੁਣ ਚਲਾਉਣ ਦਾ ਮੌਕਾ, ਹਨਾ ਜੀ?
ਜੀ ਵੀਰੇ, ਜੀ ਬਿਲਕੁਲ, ਬਿਲਕੁਲ ਵੀਰੇ, ਬਿਲਕੁਲ
ਤੇ ਹੁਣ ਤੁਸੀਂ ਆਓ ਨੌਜਵਾਨੋ, ਆਪਾਂ ਵੀ ਆਵਾਂਗੇ, ਮੈਂ ਵੀਡੀਓ ਪਾ ਕੇ ਆਉਂਗਾ ਇੱਕ ਦਿਨ, ਆਪਾਂ ਵੀ ਲਾਵਾਂਗੇ ਝੁੱਟੀ, ਸਾਰੇ ਜਾਣੇ ਆਇਓ ਬਾਈ।
ਜੀ ਵੀਰੇ। ਬਾਕੀ ਸੁਖਜਿੰਦਰ ਬਾਈ ਨੂੰ ਅਸੀਂ ਹਾਕ ਮਾਰੀ, ਮੈਂ ਕਿਹਾ ਵੀ ਬਾਈ ਨੂੰ ਜ਼ਿਆਦਾ ਕਿਸਾਨ ਸੁਣਦੇ ਨੇ ਜ਼ਿਆਦਾਤਰ, ਮੈਂ ਕਿਹਾ ਵੀ ਬਾਈ ਨੂੰ ਕਹੀਏ ਵੀ ਇੱਕ ਵਾਰੀ ਆ ਕੇ, ਤੇ ਵੀਰ ਨੇ ਇੱਕ ਵਾਰੀ ਵੀ ਨਹੀਂ ਨਾ ਕੀਤੀ, ਕਿਹਾ ਵੀ ਵੀਰੇ ਪੱਕਾ ਆਉਂਗਾ, ਤੇ ਪੱਕਾ ਆ ਕੇ ਆਪਾਂ ਲੋਕਾਂ ਨੂੰ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਾਂਗੇ। ਧੰਨਵਾਦ। ਅਸੀਂ ਹੋਰ ਵੀ ਕਈ ਨੂੰ ਮੈਸੇਜ ਕੀਤੇ ਵੀ ਭਾਈ ਆਓ ਤੁਸੀਂ, ਮਤਲਬ ਪਰ ਇਹ ਪਹਿਲਾ ਇਨਸਾਨ ਆ ਜਿਹੜਾ ਕਹਿੰਦਾ ਮੈਂ ਆਉਂਗਾ ਪੱਕਾ, ਇੱਕ ਦਿਨ ਲੇਟ ਭਾਵੇਂ ਹੋ ਜਾ। ਕੱਲ ਵੀਰ ਉਹਨਾਂ ਨੂੰ ਕੰਮ ਸੀ, ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਪ੍ਰਮਾਤਮਾ ਤੁਹਾਨੂੰ ਵੀ ਤੁਹਾਡੇ ਸੁਣਨ ਵਾਲਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਵੀਰੇ।
ਕੋਈ ਗੱਲ ਨਹੀਂ ਜੀ, ਜ਼ਰੂਰ ਜ਼ਰੂਰ, ਜਿੰਨੇ ਜੋਗੇ ਆ।
ਧੰਨਵਾਦ, ਧੰਨਵਾਦ
ਮਤਲਬ ਨਾ ਇੱਕ ਵਾਅਦਾ ਵੀਰੇ ਕਿ ਜਿਸ ਦਿਨ ਇਸ ਥਾਂ ਤੇ ਕੰਮ ਨਹੀਂ ਮੁੱਕਦਾ ਆਪਾਂ ਇੱਥੇ ਹੀ ਹੋਵਾਂਗੇ, ਬੇਸ਼ੱਕ ਆਪਾਂ ਦੋਨੇ ਹੀ ਹੋਈਏ,
ਜੀ ਵੀਰੇ, ਜੀ ਵੀਰੇ, ਠੀਕ ਹੈ ਵੀਰੇ, ਠੀਕ ਹੈ ਵੀਰੇ, ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ, ਜਮੀ ਠੀਕ ਹੈ ਵੀਰੇ, ਬਿਲਕੁਲ ਠੀਕ ਹੈ ਜੀ।
ਸਹੀ ਹੈ ਨਾ? ਤਾਂ ਐਵੇਂ ਹੀ ਹੋਊਗਾ। ਪਰ ਤੁਹਾਡੇ ਵਰਗੀ ਲੜਾਈ ਲੜਨ ਵਾਲਿਆਂ ਨੂੰ ਕਦੇ ਵੀ ਪਰਮਾਤਮਾ ਇਕੱਲੇ ਨਹੀਂ ਰਹਿਣ ਦਿੰਦਾ ਤੇ ਤੁਹਾਨੂੰ ਕਦੇ ਵੀ ਨਹੀਂ ਰਹਿਣ ਦਿੱਤਾ।
ਵਾਹਿਗੁਰੂ। ਬਿਲਕੁਲ ਵੀਰੇ, ਬਿਲਕੁਲ।
ਤੁਸੀਂ ਕਦੇ ਕਿਸੇ ਬੰਧੂਆ ਬੰਦੇ ਨੂੰ ਛਡਾਉਣਾ ਹੋਵੇ ਨਾ, ਪ੍ਰਮਾਤਮਾ ਨੇ ਉਦੋਂ ਕਦੇ ਇਕੱਲਿਆਂ ਨੂੰ ਰਹਿਣ ਦਿੱਤਾ ਤੁਹਾਨੂੰ।
ਹਾਂਜੀ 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 ਜੀ ਵੀਰੇ। ਹੁਣ ਮੈਂ ਤੁਹਾਨੂੰ ਗੱਲ ਦੱਸਦਾ ਵੀਰੇ, ਜਦੋਂ ਅਸੀਂ ਆਏ ਨਾ, ਸਾਡੇ ਕੋਲ ਫਾਇਰ ਬ੍ਰਿਗੇਡ ਵਾਲਾ ਟਰੱਕ ਆ ਜੀ ਵੱਡਾ, ਕੋਠਾ ਗੁਰੂ ਕੇ ਤੁਹਾਡੇ ਦੋਸਤ ਨੇ, ਉਹਨਾਂ ਨੇ ਸਾਨੂੰ ਦਿੱਤਾ ਫਾਇਰ ਬ੍ਰਿਗੇਡ ਵਾਲਾ।
ਜੀ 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 ਜੀ
ਅਸੀਂ ਕਿਹਾ ਵੀ ਯਾਰ ਇਹ ਤੇ 11-12 ਹਜ਼ਾਰ ਲੀਟਰ ਤੇਲ ਆ, ਵੀ ਆਪਾਂ ਇਹਨੂੰ ਮਤਲਬ ਭਰ ਕੇ ਪਹਿਲਾਂ ਆਪਣੇ ਕੋਲੇ ਕਰ ਲਈਏ, ਆਪਾਂ ਨੂੰ ਹੌਸਲਾ ਜਿਹਾ ਹੋ ਜਾਊਗਾ।
ਜੀ।
ਤੁਸੀਂ ਸੱਚ ਜਾਣਿਓ, ਅਸੀਂ ਭਰਾਈ ਖੜੇ ਆ, ਸਾਡੇ ਤੋਂ ਵਰਤਿਆ ਨਹੀਂ ਗਿਆ।
ਹਾਏ ਹਾਏ ਹਾਏ,
ਮਤਲਬ ਇੰਨੀ ਸੰਗਤ ਸਪੋਰਟ ਕਰ ਰਹੀ ਹੈ ਜੀ।
ਸ਼ੁਕਰ ਹੈ।
ਪਰ ਹੁਣ ਕੀ ਹੈ ਜੀ, ਇਹੋ ਜਿਹੇ ਕਈ ਟਰੱਕ ਲੱਗਣੇ ਨੇ ਉਰੇ ਜੀ ਭਰੇ ਹੋਏ ਡੀਜ਼ਲ ਦੇ, ਕਿਉਂਕਿ ਕੰਮ ਇਹ 5-6 ਕਿਲੋਮੀਟਰ ਦੂਰ ਆ ਇੱਥੋਂ ਜੀ, 5-6 ਕਿਲੋਮੀਟਰ ਟਰੈਕਟਰ ਚੱਲੀ ਹੋ ਜਾਣੇ ਨੇ ਜੀ।
ਵਾਹ ਜੀ।
ਇਸ ਕਰਕੇ ਅਪੀਲ ਆ ਵੀ ਸੰਗਤਾਂ ਡੀਜ਼ਲ ਟਰੈਕਟਰ ਦੀ ਸਪੋਰਟ ਵੱਧ ਚੜ੍ਹ ਕੇ ਕਰਨਗੇ ਜੀ।
ਆਉਣਗੇ ਜੀ, ਮਾਲਕ ਕਿਰਪਾ ਕਰੇ।
ਵੀਰੇ
ਦਾਤੇ ਨੂੰ ਐਸ ਦੇਵਤੇ ਦੇ ਕੋਲੇ ਖੜ ਕੇ ਬੇਨਤੀ ਕੀਤੀ ਸੀ ਅੱਗੇ ਵੀ ਕਿ ਇਹ ਦੇਵਤੇ ਨੇ ਪੰਜਾਬ ਨੂੰ ਦਿੱਤਾ ਵੀ ਬਹੁਤ ਕੁਛ ਆ ਤੇ ਪੰਜਾਬ ਤੋਂ ਲਈ ਪਰਖਿਆ ਵੀ ਬਹੁਤ ਕੁਛ ਆ।
ਜੀ ਵੀਰੇ ਜੀ ਬਿਲਕੁਲ।
ਇਸੇ ਦੇਵਤੇ ਚੋਂ ਕਦੇ ਗੁਰੂ ਸਾਹਿਬ ਨੇ ਜਲ ਲੈ ਕੇ ਅੰਮ੍ਰਿਤ ਛਕਾਇਆ ਸੀਗਾ, ਇਹ ਪੰਜਾਬ ਖਾਲਸਾ ਬਣਾਇਆ ਸੀਗਾ।
ਹਾਂਜੀ
ਤਾਂ ਜਦੋਂ ਵੀ ਇਹ ਦੇਵਤਾ ਆਵਾਜ਼ ਮਾਰੂਗਾ, ਲੋਕ ਆਉਂਦੇ ਰਹਿਣਗੇ, ਇਕੱਠੇ ਹੁੰਦੇ।
ਬਿਲਕੁਲ ਬਿਲਕੁਲ ਜੀ,
ਤਾਂ ਮੇਰੇ ਹਿਸਾਬ ਨਾਲ ਇਹ ਦੇਵਤਾ ਕਦੇ ਨਾ ਕਦੇ ਆਪਣੀ ਤਾਕਤ ਨੂੰ ਪਰਖਦਾ ਵੀ ਉਦੋਂ ਗੁਰੂ ਨੇ ਇਕੱਠੇ ਕੀਤੇ ਸੀ, ਉਹਨੇ ਦੁਬਾਰਾ ਇਕੱਠੇ ਹੁੰਦੇ ਆ ਕਿ ਨਹੀਂ ਹੁੰਦੇ।
ਬਿਲਕੁਲ ਵੀਰੇ,
ਤਾਂ ਸ਼ਾਇਦ ਇਹ ਪਰਖਣ ਵਾਸਤੇ ਆਪਾਂ ਨੂੰ ਇਕੱਠੇ ਕਰਦਾ ਤੇ ਆਪਾਂ ਇਕੱਠੇ ਹੁੰਦੇ ਰਵਾਂਗੇ ਜੀ।
ਬਿਲਕੁਲ ਵੀਰੇ।
ਜੀ ਬਹੁਤ ਧੰਨਵਾਦ ਜੀ, ਬਹੁਤ
ਬਹੁਤ ਧੰਨਵਾਦ ਤੁਹਾਡਾ ਵੀਰੇ, ਦਿਲੋਂ ਧੰਨਵਾਦ ਵੀਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।